ਸੀਪੀ ਸਾਹਿਬ ਦੀ ਬਣੀ ਆਈਡੀ, ਜਿਹਦੇ ਉੱਤੇ ਸੀਪੀ ਸਾਹਿਬ ਦੀ ਫੋਟੋ ਲੱਗੀ ਹੈ ਵਰਦੀ ਵਾਲੀ, ਉਹ ਤੋਂ ਮੈਨੂੰ ਇੱਕ ਮੈਸੇਜ ਆਇਆ ਕਿ "How are you?" ਤੇ ਮੈਂ ਕਿਹਾ ਜੀ ਫਾਈਨ। ਜੋ ਸੀਆਰਪੀ ਚ ਕੈਪਟਨ ਹੈ ਤੇ ਉਹਨਾਂ ਦੀ ਕੋਈ ਬਦਲੀ ਬੁਦਲੀ ਹੋਣ ਜਾ ਰਹੀ ਹੈ ਤੇ ਉਹਨਾਂ ਦੇ ਕੋਲ ਕੋਈ ਸਮਾਨ ਸਮੂਨ ਹੈ ਤੁਸੀਂ ਲੈ ਲਓ।
ਕੋਈ ਉਹ ਤੁਹਾਡੇ ਕੋਲ ਜਿਹੜਾ ਮੈਸੇਜ ਹੈ, ਦਿਖਾ ਸਕਦੇ ਤੁਸੀਂ?
ਮੈਂ ਅੱਗੋਂ ਲਿਖਿਆ ਫਾਈਨ ਫਾਈਨ।
ਜੀ।
ਉਸ ਤੋਂ ਬਾਅਦ ਸਰ, ਹਲੋ, ਮੈਂ ਉੱਤੇ ਕਰ ਦਿੰਦਾ ਜੀ।
ਉਹ ਇੱਕ ਮਿੰਟ, ਥੋੜਾ ਥੱਲੇ ਕਰੋ।
ਉਸ ਤੋਂ ਬਾਅਦ ਸਰ ਦੇਖ ਰਹੇ, ਸਰ ਕਹਿ ਰਹੇ, "Nice, send me your number."
ਉਹ ਗੁਪਤਾ ਜੀ,
ਮੈਂ ਕਿਹਾ, "ਗੁੱਡ ਆਫਟਰਨੂਨ ਸਰ।" ਮੈਂ ਆਪਣਾ ਨੰਬਰ ਸੈਂਡ ਕੀਤਾ। "His duty was transferred or they want to sell some their furniture and electronics item, new and in good condition, you can take if you want." ਮੈਂ ਕਿਹਾ ਓਕੇ ਸਰ। ਫਿਰ ਉਹ ਸੰਤੋਸ਼ ਕੁਮਾਰ ਮੈਨੂੰ ਫੋਨ ਕਰਦਾ ਜੀ ਇਸ ਨੰਬਰ ਤੋਂ, ਸੀਪੀ ਸਾਹਿਬ ਦੀ ਆਈਡੀ ਬਣਾ ਕੇ। ਉਹਨੇ ਮੇਰੇ ਤੋਂ ਨੰਬਰ ਮੰਗਿਆ, ਮੈਂ ਸੋਚਿਆ CP ਸਾਹਿਬ ਨੇ ਮੰਗਿਆ।
Okay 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 okay.
ਮੈਂ ਦਿਖਾਇਆ ਤੁਹਾਨੂੰ। ਉਹਨੇ ਲਿਖਿਆ, "All item price 1,50,000, 15,000, good condition, CRP truck, delivery on free." CP ਸਾਹਿਬ ਦੇ ਅੱਜ ਕੱਲ੍ਹ, ਕਿਉਂਕਿ ਮੈਨੂੰ ਇੱਕ ਪਹਿਲਾਂ ਵੀ ਪਤਾ ਲੱਗਿਆ ਸੀ ਕਿ ਕੋਈ ਏਡੀਜੀਪੀ ਫਰੂਕੀ ਸਾਹਿਬ ਦੇ ਨਾਲ ਵੀ ਇਦਾਂ ਹੋਇਆ ਸੀ।
ਫੇਸਬੁੱਕ ਤੇ ਤੁਹਾਨੂੰ ਬੰਦਾ ਨਹੀਂ ਜਾਣਦਾ ਸੀ,
ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ ਇਹ ਜਿਹੜਾ ਲੱਕੀ
ਨਹੀਂ ਜਾਣਦਾ ਸੀ
ਮਤਲਬ ਤੁਹਾਨੂੰ
ਸੰਧੂ ਨਹੀਂ, ਪਰ ਤੁਸੀਂ ਮੇਰੀ ਗੱਲ ਸੁਣੋ।
ਸਰ, ਮਤਲਬ ਪਰ ਮੈਨੂੰ ਪਤਾ ਲੱਗਾ ਵੀ ਇਹ ਗਲਤ ਆਨਸਰ ਲੱਗਦਾ।
ਨਹੀਂ, ਲੱਕੀ ਜੀ ਸੁਣੋ।
Cyber crime ਦੇ ਝਾਂਸਿਆਂ ਵਿੱਚ ਲੈ ਮਾਸੂਮ ਲੋਕਾਂ ਨੂੰ ਬਣਾਇਆ ਜਾਂਦਾ ਹੈ ਬੇਵਕੂਫ। ਸਤਿ ਸ਼੍ਰੀ ਅਕਾਲ, ਹੌਟ ਇੰਡੀਆ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। Cyber crime ਅੱਜਕੱਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ, ਜਿਸ ਦੇ ਕਾਰਨ ਮਾਸੂਮ ਲੋਕਾਂ ਨੂੰ ਇਸ ਝਾਂਸੇ ਵਿੱਚ ਲੈ ਕੇ ਉਹਨਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ ਅਤੇ ਕਈ ਤਰੀਕੇ ਦੀ ਠੱਗੀ ਵੀ ਮਾਰੀ ਜਾਂਦੀ ਹੈ। ਇਸੇ ਤਰੀਕੇ ਦਾ ਇੱਕ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਸ਼ਾਤਿਰ ਚੋਰਾਂ ਦੇ ਵੱਲੋਂ Cyber crime ਦੇ ਰਾਹੀਂ ਮਾਸੂਮ ਲੋਕਾਂ ਨੂੰ ਬੇਵਕੂਫ ਬਣਾਇਆ ਗਿਆ ਹੈ। ਇਸ ਰਣਨੀਤੀ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਪੁਲਿਸ ਕਰਮਚਾਰੀ ਦੀ ਫੋਟੋ ਦਾ ਵੀ ਇਸਤੇਮਾਲ ਕੀਤਾ ਗਿਆ ਅਤੇ ਉਹਨਾਂ ਦਾ ਨਾਮ ਲੈ ਕੇ ਇਸ ਠੱਗੀ ਨੂੰ ਅੰਜਾਮ ਦਿੱਤਾ ਗਿਆ ਹੈ।
ਔਰ ਮੇਰੀ ਫੇਸਬੁੱਕ ਆਈਡੀ ਹੈ ਲੱਕੀ ਸੰਧੂ ਸੰਧੂ ਦੇ ਨਾਮ ਤੋਂ।
ਮੈਡਮ, ਪਰਲੇ ਪਾਸੇ ਆ ਜਾਓ, ਤੁਹਾਡੀ ਫੋਟੋ ਨਹੀਂ ਆ ਰਹੀ।
ਔਰ ਮੈਨੂੰ ਇੱਕ ਸੀਪੀ ਸਾਹਿਬ ਦੀ ਬਣੀ ਆਈਡੀ, ਜਿਹਦੇ ਉੱਤੇ ਸੀਪੀ ਸਾਹਿਬ ਦੀ ਫੋਟੋ ਲੱਗੀ ਹੈ ਵਰਦੀ ਵਾਲੀ, ਉਹ ਤੋਂ ਮੈਨੂੰ ਇੱਕ ਮੈਸੇਜ ਆਇਆ ਕਿ "How are you?" ਤੇ ਮੈਂ ਕਿਹਾ ਜੀ ਫਾਈਨ। ਉਹਨਾਂ ਨੇ ਮੇਰੇ ਬਾਰੇ ਪੁੱਛਿਆ, ਮੈਂ ਦੱਸਿਆ ਉਹਨਾਂ ਨੂੰ ਕਿ ਮੈਂ ਲੱਕੀ ਸੰਧੂ ਇੱਦਾਂ ਦਾ ਹਾਂ।
ਸਰ, ਕਿੰਨੀ ਤਰੀਕ ਦਾ ਆ ਰਿਹਾ ਤੁਹਾਨੂੰ ਫੋਨ?
ਜਿਸ ਦਿਨ ਪ੍ਰਭੂ ਸ਼੍ਰੀ ਰਾਮ ਜੀ ਦਾ ਆਗਮਨ ਹੋਣਾ ਸੀ, ਤੇ ਉਹਨਾਂ ਨੇ ਫਿਰ ਨੰਬਰ ਮੰਗਿਆ। ਮੈਂ ਕਿਹਾ ਸ਼ਾਇਦ ਕੋਈ ਸੀਪੀ ਸਾਹਿਬ ਨੇ, ਅੱਛੇ ਇਨਸਾਨ ਨੇ ਸੀਪੀ ਸਾਹਿਬ, ਕਿਉਂਕਿ ਸ਼ਹਿਰ ਨੂੰ ਨਸ਼ਾ ਮੁਕਤ ਕਰ ਰਿਹਾ ਹੈ, ਗੈਂਗਸਟਰ ਮੁਕਤ ਕਰ ਰਿਹਾ ਹੈ।
ਨਹੀਂ, ਨੰਬਰ ਤੁਹਾਡੇ ਕੋਲ ਕਿੱਦਾਂ ਮੰਗਿਆ ਉਹਨਾਂ ਨੇ?
ਇੱਕ ਮਿੰਟ ਸ਼ਰਮਾ ਜੀ, ਇੱਕ ਮਿੰਟ।
ਤੁਹਾਡੇ ਸੰਪਰਕ ਕਿੱਦਾਂ ਆਇਆ?
ਗੈਂਗਸਟਰ ਕਰ ਰਿਹਾ, ਉਹ ਖਤਮ ਕਰ ਰਿਹਾ, ਬਹੁਤ ਵਧੀਆ ਕੰਮ ਸੀਪੀ ਸਾਹਿਬ ਕਰ ਰਹੇ। ਤੇ ਮੈਂ ਕਿਹਾ ਚਲੋ ਸੀਪੀ ਸਾਹਿਬ ਇੱਕ ਆਮ ਬੰਦਿਆਂ ਨੂੰ ਵੀ ਮਿਲ ਜਾਏ, ਤੇ ਚਲੋ ਸਾਨੂੰ ਵੀ ਐਕਸੈਪਟ ਕੀਤਾ ਉਹਨਾਂ ਨੇ। ਤੇ ਚਲੋ ਗੱਲਬਾਤ ਚੱਲੀ ਜੀ। ਉਹਨਾਂ ਨੇ ਕਿਹਾ ਮੈਨੂੰ ਆਪਣਾ ਨੰਬਰ ਸੈਂਡ ਕਰੋ। ਮੈਂ ਨੰਬਰ ਸੈਂਡ ਕੀਤਾ। ਉਸ ਤੋਂ ਬਾਅਦ ਉਹਨਾਂ ਤੋਂ ਵੱਲੋਂ ਅਗਲੀ ਵਾਰੀ ਮੈਸੇਜ ਆ ਰਿਹਾ ਕਿ ਮੇਰਾ ਇੱਕ ਦੋਸਤ ਹੈ ਸੰਤੋਸ਼ ਕੁਮਾਰ, ਜੋ ਸੀਆਰਪੀ ਚ ਕੈਪਟਨ ਹੈ, ਤੇ ਉਹਨਾਂ ਦੀ ਕੋਈ ਬਦਲੀ ਬਦਲੀ ਹੋਣ ਜਾ ਰਹੀ ਹੈ ਤੇ ਉਹਨਾਂ ਦੇ ਕੋਲ ਕੋਈ ਸਮਾਨ ਸਮੂਨ ਹੈ, ਤੁਸੀਂ ਲੈ ਲਓ।
ਕੋਈ ਉਹ ਤੁਹਾਡੇ ਕੋਲ ਜਿਹੜਾ ਮੈਸੇਜ ਆ, ਦਿਖਾ ਸਕਦੇ ਤੁਸੀਂ?
ਹਾਂਜੀ ਭਾਜੀ।
ਲੱਕੀ ਜੀ, ਪਹਿਲਾਂ ਇਹ ਦੱਸੋ ਵੀ ਤੁਹਾਡੇ ਕੋਲ ਨੰਬਰ ਕਿਸ ਤਰ੍ਹਾਂ ਮੰਗਿਆ ਉਹਨੇ ਤੁਹਾਡੇ ਕੋਲ, ਤੁਹਾਨੂੰ ਫੋਨ ਕਿਸ ਤਰ੍ਹਾਂ ਕੀਤਾ ਉਹਨੇ?
ਸਰ, ਮੈਂ ਦਿਖਾਣਾ ਜੀ। ਇਹ ਦੇਖੋ ਸਰ ਦੀ ਫੋਟੋ ਲਾ ਕੇ ਉਹ ਲਿਖ ਰਿਹਾ, "Hi, how are you?" ਮੈਂ ਅੱਗੋਂ ਲਿਖਿਆ, "ਫਾਈਨ, ਫਾਈਨ।"
ਜੀ।
ਉਸ ਤੋਂ ਬਾਅਦ ਸਰ, ਹਲੋ, ਮੈਂ ਉੱਤੇ ਕਰ ਦਿੰਦਾ ਜੀ।
ਉਹ ਇੱਕ ਮਿੰਟ, ਥੋੜਾ ਥੱਲੇ ਕਰੋ।
ਉਸ ਤੋਂ ਬਾਅਦ ਸਰ ਦੇਖ ਰਹੇ, ਸਰ ਕਹਿ ਰਹੇ, "Nice, send me your number."
ਉਹ ਗੁਪਤਾ ਜੀ।
ਮੈਂ ਕਿਹਾ, "ਗੁੱਡ ਆਫਟਰਨੂਨ ਸਰ।" ਮੈਂ ਆਪਣਾ ਨੰਬਰ ਸੈਂਡ ਕੀਤਾ। ਉਹਨਾਂ ਨੇ ਲਿਖਿਆ, "One of my friend Santosh Kumar, he will call you. He is the CRP officer. His duty was transferred or they want to sell some their furniture and electronics item, new and in good condition. You can take if you want." मैं कहा, "ओके सर।" तो संतोष कुमार जी का मुझे अभी कॉल आया था, क्योंकि वही ਬੰਦਾ ਗੱਲ ਕਰ ਰਿਹਾ ਕਿ ਸੰਤੋਸ਼ ਕੁਮਾਰ ਜੀ ਤੋਂ ਮੁਝੇ ਕਾਲ ਆਇਆ, ਸਾਮਾਨ ਲੈ ਲਓ।
ਹਾਂਜੀ।
ਤਾਂ
ਗੁਪਤਾ ਜੀ, ਮਾਈਕ ਆਈਡੀ ਕਰਿਓ।
ਮੈਂ ਸੋਚਿਆ ਕਿ ਸ਼ਾਇਦ ਵਾਕਈ ਸੀਪੀ ਸਾਹਿਬ ਦੀ ਕਾਲ ਆਈ ਹੋਣੀ ਉਹਨਾਂ ਨੂੰ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਸਮਾਨ ਇੱਥੋਂ ਲੈ ਲਓ। ਫਿਰ ਉਹ ਸੰਤੋਸ਼ ਕੁਮਾਰ ਮੈਨੂੰ ਫੋਨ ਕਰਦਾ ਜੀ ਇਸ ਨੰਬਰ ਤੋਂ।
ਨਹੀਂ, ਉਹ ਪਹਿਲਾਂ ਤੁਹਾਡੇ ਕੋਲ ਨੰਬਰ ਮੰਗਦੇ ਆ ਜੀ?
ਨੰਬਰ ਮੰਗਿਆ ਸਰ, ਮੈਂ ਤੁਹਾਨੂੰ ਦਿਖਾਇਆ ਵਿੱਚ ਲਾਈਵ 'ਚ।
ਠੀਕ ਆ, ਹਾਂ।
ਮੈਨੂੰ ਉੱਧਰ ਜਾਣ, ਉੱਧਰ ਜਾਣ ਦੋ ਮੈਨੂੰ, ਉੱਧਰ ਜਾਣ ਦੋ ਮੈਨੂੰ।
ਉਸ ਤੋਂ ਬਾਅਦ ਸਰ ਇਹ ਬੰਦਾ ਆ ਉਹ
ਫੋਟੋ ਦਿਖਾ ਦਿਓ, ਫੋਟੋ ਦਿਖਾਈਓ ਉਹਦੀ।
ਸੰਤੋਸ਼ ਕੁਮਾਰ ਸੀਆਰਪੀਐਫ।
ਅੱਛਾ ਜੀ।
ਠੀਕ ਹੈ ਜੀ ਸਰ।
ਦਿਖਾਓ ਜੀ ਮਾੜਾ, ਅੱਗੇ ਕਰੋ।
ਸਰ, ਇੱਕ ਵਾਰ ਫੋਟੋ ਦਿਖਾ ਦਿਓ।
ਇਹਨੇ ਮੈਨੂੰ
ਆਪਣਾ ਸੰਧੂ ਜੀ, ਇੱਧਰ ਕਰੋ।
ਸਰ, ਇੱਕ ਵਾਰ
ਸਰ, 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 ਇੱਕ ਮਿੰਟ, ਇਹਨੇ ਮੈਨੂੰ ਆਹ ਭੇਜਿਆ ਸਾਈਕਲ।
ਅੰਕਲ, ਥੋੜਾ ਮੋਬਾਈਲ ਥੱਲੇ
ਇਹ ਕੀ ਆਈਟਮ ਹੈ ਜੀ?
ਇਹ ਉਹਨੇ ਆਈਟਮ ਭੇਜੀ ਕਿ ਮੇਰੀ ਸਵਪਨ ਜੀ ਨਾਲ ਗੱਲ ਹੋਈ ਹੈ, ਉਹਨਾਂ ਨੇ ਕਿਹਾ ਕਿ ਤੁਸੀਂ ਸਮਾਨ ਲੈ ਲਓ ਇਹਨਾਂ ਤੋਂ।
ਦਿਖਾਇਓ ਸਰ, ਇੱਕ ਵਾਰ ਦਿਖਾ ਦਿਓ।
ਹੂੰ ਹੂੰ ਅੱਛਾ ਜੀ, ਉਹ ਕਹਿ ਰਹੇ ਕਿ ਸਰਪੰਚ ਜੀ ਨਾਲ ਗੱਲ ਹੋਈ ਹੈ।
ਉਹਨਾਂ ਸਰ ਮੈਂ ਤੁਹਾਨੂੰ ਸਰ ਲਾਈਵ ਦਿਖਾਣਾ ਵੀਡੀਓ ਆ ਫੜੋ।
ਨਹੀਂ, ਤੁਸੀਂ ਲੱਕੀ ਜੀ, ਪਹਿਲਾਂ ਗੱਲ, ਤੁਹਾਡਾ ਸੈਂਟੈਂਸ ਨਹੀਂ ਪੂਰਾ ਹੋ ਰਿਹਾ। ਤੁਸੀਂ ਦੱਸੋ, ਪਹਿਲੀ ਵਾਰੀ ਬੰਦਾ ਤੁਹਾਡੇ ਸੰਪਰਕ ਕਿੱਦਾਂ ਆਇਆ ਹੈ?
ਮੇਰੇ ਨਹੀਂ ਆਇਆ, ਉਹਨਾਂ ਨੇ ਮੈਨੂੰ ਕਾਲ ਕੀਤੀ ਹੈ।
ਹੋਰ ਨਿਊਜ਼ ਥੱਲੇ ਕਰੀ ਮਾੜਾ ਜਿਹਾ।
ਆ ਮੈਂ ਉਹੀ ਕਹਿ ਰਿਹਾ ਨਾ ਹਾਂਜੀ।
ਤੁਸੀਂ ਧਿਆਨ ਨਾਲ ਸੁਣੋ। ਸੀਪੀ ਸਾਹਿਬ ਦੀ ਆਈਡੀ ਬਣਾ ਕੇ ਉਹਨੇ ਮੇਰੇ ਤੋਂ ਨੰਬਰ ਮੰਗਿਆ। ਮੈਂ ਸੋਚਿਆ CP ਸਾਹਿਬ ਨੇ ਮੰਗਿਆ।
Okay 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 okay.
ਮੈਂ ਦਿਖਾਇਆ ਤੁਹਾਨੂੰ। ਉਸ ਤੋਂ ਬਾਅਦ ਉਹਨੇ ਕਿਹਾ ਸਾਈਕਲ ਮੇਰੇ ਕੋਲ ਹੈ, ਫ੍ਰਿਜ ਮੇਰੇ ਕੋਲ ਹੈ, ਐਲਸੀਡੀ ਮੇਰੇ ਕੋਲ ਹੈ, ਇਲੈਕਟ੍ਰੋਨਿਕ ਏਸੀ ਮੇਰੇ ਕੋਲ ਹੈ, ਆਪਣੇ ਜਿਹੜਾ ਵਾਸ਼ਿੰਗ ਮਸ਼ੀਨ, ਅਲਮੀਰਾ,
ਯਾਰ, ਮਾਈਕ ਆਈਡੀ ਨਾ ਲਾਇਆ ਕਰੋ, ਥੱਲੇ ਕਰ ਲਿਆ ਕਰੋ, ਪਤਾ ਨਹੀਂ ਲੱਗਦੀ ਰਸ਼ ਚ ਮਾਈਕ ਆਈਡੀ।
ਸਾਰੇ ਪਾਸੇ ਘੁਮਾਓ ਨਾ ਮੋਬਾਈਲ, ਸਾਰੇ ਪਾਸੇ ਘੁਮਾਓ।
ਫਰਨੀਚਰ ਔਰ ਡਾਈਨਿੰਗ ਟੇਬਲ, ਬੈੱਡ
ਹੂੰ ਹੂੰ ਬਾਬਾ, ਪਿੱਛੇ ਰੱਖੋ ਯਾਰ, ਪਿੱਛੇ ਰੱਖੋ।
ਮਤਲਬ ਇਹ ਸਾਰੀਆਂ ਆਈਟਮਾਂ ਤੁਹਾਨੂੰ ਉਹਨੇ ਭੇਜੀਆਂ?
ਨਹੀਂ,
ਉਹਨੇ ਭੇਜੀਆਂ ਸਰ
ਠੀਕ ਹੈ,
ਸਮਾਨ
ਸੰਤੋਸ਼ ਕੁਮਾਰ ਨੇ।
ਠੀਕ ਹੈ
ਨਹੀਂ ਤਾਂ
ਇੱਕ ਮਿੰਟ ਸਰ। ਉਹਨੇ ਲਿਖਿਆ, "All item price 1,50,000, 15,000, good condition, CRP truck delivery on free."
ਜੀ।
ਮੈਂ ਕਿਹਾ ਓਕੇ। ਤੇ ਉਹਨੇ ਮੇਰਾ ਐਡਰੈਸ ਮੰਗਿਆ, ਮੈਂ ਦੱਸਤਾ ਜੀ, ਗੁਰੂ ਅਰਜਨ ਦੇਵ ਨਗਰ, ਬਸਤੀ ਮਿੱਠੂ ਚੰਦਰ ਮਾਈ ਤੋਂ।
ਸਰ, ਥੋੜਾ ਕੈਮਰਾ ਥੱਲੇ ਕਰ ਲਓ।
ਉਹਨੇ ਕਿਹਾ ਓਕੇ। ਉਸ ਤੋਂ ਬਾਅਦ ਸਰ ਮੈਨੂੰ ਲੱਗਾ ਕਿ ਇਹ ਬੰਦਾ ਕੁਝ ਤੇਜ਼ ਹੈ ਤੇ ਮੈਂ ਉਹਦੀ ਵੀਡੀਓ ਰਿਕਾਰਡਿੰਗ ਕੀਤੀ ਸੀ। ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਵੀ ਦਿਖਾਉਣਾ।
ਤੁਹਾਨੂੰ ਸਮਾਨ ਵੇਚ ਰਿਹਾ ਸੀਗਾ ਕਿ ਤੁਹਾਡੇ ਪੈਸੇ ਮੰਗ ਰਿਹਾ ਸੀ?
ਹਲੋ ਜੀ ਸਰ, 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 ਸਰ ਸੁਣੋ, ਆਹ ਦੇਖੋ ਜੀ।
ਇੱਕ ਮਿੰਟ, ਦਿਖਾਇਓ, ਦਿਖਾਇਓ, ਦਿਖਾਓ।
ਪਿੱਛੇ ਰੱਖਿਓ ਬਸ।
ਇੱਕ ਮਿੰਟ,
ਸਾਰੇ
ਇੱਕ ਹੁਣ ਇੱਥੇ ਰੱਖ ਦਿਓ,
ਹਾਂਜੀ, ਪਿੱਛੇ ਰੱਖਿਓ,
ਪਿੱਛੇ ਲੈ ਜਾਓ, ਪਿੱਛੇ ਹੋ
ਇੱਥੇ ਇੱਕ ਜਗ੍ਹਾ ਰੱਖ ਦਿਓ।
ਇੱਥੇ ਰੱਖਿਓ ਬਸ, ਲੱਕੀ
ਜਾਓ ਥੋੜਾ ਜਿਹਾ,
ਇੱਥੇ ਰੱਖਿਓ।
ਜੀ, ਇੱਥੇ ਰੱਖਿਓ।
ਬਸ ਉਹ ਯਾਰ
ਥੋੜਾ ਪਿੱਛੇ ਹੋ, ਸਾਰੇ ਪਾਸੇ ਘੁਮਾਓ,
ਸਰ ਬੋਲਿਓ ਨਾ ਫਿਰ, ਉਹਦੀ ਤਾਂ ਹੀ ਤੁਹਾਨੂੰ ਪਤਾ।
ਨਹੀਂ, ਇੱਕ ਜਗ੍ਹਾ ਤੇ ਰੱਖ ਦਿਓ ਭਾਜੀ, ਇੱਕ ਇੱਥੇ ਰੱਖ ਦਿਓ।
ਸਾਰੇ ਪਾਸੇ ਘੁਮਾਓ ਨਾ ਉਧਰ।
ਇਹ ਇੱਥੇ ਰੱਖਣਾ।
ਚਲਾ ਦਿਓ, ਚਲਾ ਦਿਓ, ਚਲਾ ਦਿਓ।
ਚਲਾ ਲਓ।
हाँ, सीपी सावन साहब ने मुझे नंबर दिया है। एक्चुअली मेरा इधर नियरली सीआरपीएफ कैंप के अंदर पोस्टिंग था, मेरा ड्यूटी ट्रांसफर हो गया जम्मू के लिए। तो कैंटीन से मैंने अपने लिए कुछ सामान परचेज करा था। अभी मेरा तो ड्यूटी ट्रांसफर हो गया जम्मू के लिए, तो सर से मेरा बात होता नॉर्मली, उन्होंने बोला कि मेरा एक जानकार है तो लकी साहब करके, अपन से बात कर लो, आपका सामान ले लेंगे, देख लेंगे। सो उसके रिगार्डिंग मैंने आपको फोन करा है।
ठीक है सर, मैं आपके पास क्या क्या है आइटम?
आपका व्हाट्सअप नंबर यही है क्या?
सर, मेरा व्हाट्सअप नंबर यही है सर।
ठीक है, इसी पे मैं आपको सामान की डिटेल भेज दे रहा हूँ, आप चेक करके मुझे जवाब दीजिए, ठीक है?
ठीक है संतोष जी, आज मैं थोड़ा रामनवमी करके बिजी हूँ, तो मैं आपका कल तक जब परसों तक हो जाएगा सर।
अच्छा। जी सुनिए, कल परसों तक का तो मेरे पास थोड़ा टाइम नहीं है, क्योंकि लकी साहब मेरा आज के आज ही फ्लाइट रहेगा शाम को ना। मैं सामान की डिटेल्स आपको भेज दे रहा हूँ, आप चेक करके मुझे जवाब दीजिए। वो तो ऐसा रहेगा जो अपना सीआरपीएफ का डिलीवरी सर्विस रहेगा ना, उसके थ्रू मैं डिलीवरी करवा दूंगा, अगर आपको इंटरेस्टेड रहेगा तो, ठीक है? मैं आपको व्हाट्सअप कर देता हूँ, आप चेक कर लीजिए, ठीक है?
ठीक है सर। ठीक है सर, ठीक है sir.
Okay.
Hello.
Hello.
Sir, इसकी अमाउंट थोड़ी ज़्यादा है सर।
जी लकी साहब बोलिए। हेलो।
मैं कहा सर, इसकी अमाउंट थोड़ा ज़्यादा 1,11,000 रुपये है।
1,15,000 बोला है मैंने, बट थोड़ा कोई नहीं, देख लेंगे। वो तो फैमिली जैसे हो आप, है ना, है या नहीं? सर ने मुझे बोला था अपने फैमिली में है, अब आप सर की फैमिली मतलब मेरी फैमिली, अपन कर लेंगे, कोई दिक्कत नहीं, थोड़ा राउंड फिगर कर लेंगे जैसा आप बोलोगे।
चलो, वो ऐसे है ना कि मैं साहब से तो बात क्या करूँगा सर, वो तो हम यहाँ के, तो आप ना आप सीधा बताइए कि हमें कितने में ये सामान मिलेगा सर।
चलो फिर देखिए, अब राउंड फिगर क्या ही आपको, देखिए जवाब मोल भाव उनसे किया जाता है जो दूसरे लोग हो, है या नहीं? अब आप अपने हो तो आपसे क्या बोलूं, अपन राउंड फिगर करके एक में डन करते हैं, ठीक है?
ठीक है सर, मुझे राउंड फिगर बताना कि लेस जितना हो सकता ना आप उतना बता दीजिए।
1 लाख रुपए, मैंने 1.15 बोला, 1 लाख में डन करते हैं, is it right?
Sir, lakh रुपया ज़्यादा हो जाएगा सर।
अरे सामान एकदम न्यू है, मैंने यूज नहीं करा है एक भी दिन। एक्चुअली पता है क्या है लकी साहब, मेरी फैमिली आ रही थी मेरे नेटिव प्लेस से, तो जैसे मेरे मतलब ट्रांसफर ऑर्डर इशू हुए तो मैंने उन लोगों को तो मना कर दिया कि आप लोग मत आओ, है या नहीं?
हम्म हम्म।
तो फिर मैंने मतलब उन लोगों को मना कर दिया ना, सर से मेरा बात हो रहा तो फिर नॉर्मल उन्होंने बोला कि आप ऐसा करिए, किसी और को ना देकर कोई अपना जानकार हो उसको दे दीजिए। तो that's I am calling you. सामान एकदम न्यू न्यू है, कोई यूज नहीं करा, और मैंने कैंटीन से लिया है। अगर यही सामान अपन मार्केट से लेंगे ना, आपको ऑलमोस्ट 2-2.5 लाख रुपए का पड़ेगा यही सामान।
आज सर हमारे जैसे ना प्रोग्राम रखा है रामनवमी में, रामलला का जो हो रहा है ना प्रोग्राम।
जी हाँ, वो राम मंदिर का इनॉग्रेशन।
मैं सर आज शेड्यूल मेरा इसमें है, कल सर 12:30 या 1 बजे तक मैं करवा दूंगा सर।
हाँ हाँ,
तो वो सर सामान मुझे कैसे पहुंचेगा?
आप ऐसा कर, सुनिए, वो आप तो मुझे देखिए आप।
ਸੀਪੀ ਸਾਹਿਬ ਦੇ ਅੱਜਕੱਲ, ਕਿਉਂਕਿ ਮੈਨੂੰ ਇੱਕ ਪਹਿਲਾਂ ਵੀ ਪਤਾ ਲੱਗਿਆ ਸੀ ਕਿ ਕੋਈ ਏਡੀਜੀਪੀ ਫਰੂਕੀ ਸਾਹਿਬ ਦੇ ਨਾਲ ਵੀ ਇਦਾਂ ਹੋਇਆ ਸੀ ਤੇ ਇੱਕ ਦੋਸਤ ਸਾਡੇ ਆਈਜੀ ਸਾਹਿਬ ਵੀ ਇੱਥੇ ਲੱਗੇ ਸੀ, ਕੁਸਤਬ ਸ਼ਰਮਾ ਜੀ, ਉਹਨਾਂ ਦੇ ਵੀ ਕੋਈ ਆਈਡੀ ਫੇਕ। ਤੇ ਮੈਨੂੰ ਸ਼ੱਕ ਪੈ ਗਿਆ ਸੀ ਕਿ ਇਹ ਬੰਦਾ ਡਿਫਾਲਟਰ ਹੈ, ਕਿਉਂਕਿ ਸੀਪੀ ਸਾਹਿਬ ਤਾਂ ਬੜੇ ਵਧੀਆ ਇਨਸਾਨ ਆ ਔਰ ਅੱਛਾ ਕੰਮ ਸਾਡੇ ਜਲੰਧਰ ਦੇ ਵਿੱਚ ਕਰ ਰਹੇ ਆ। ਤੇ ਮੈਂ ਫਿਰ ਇਹਦੀ ਰਿਕਾਰਡਿੰਗ ਕਰ ਲਈ ਇੱਥੋਂ। ਮੈਂ ਕਿਹਾ ਵੀ ਜੇ
ਨਹੀਂ, ਤੁਹਾਨੂੰ ਕੋਈ ਸਮਾਨ, ਤੁਹਾਨੂੰ ਇੱਕ ਗੱਲ ਕਲੀਅਰ ਕਰੋ, ਤੁਹਾਡੇ ਕੋਲ ਪੈਸੇ ਦੀ ਡਿਮਾਂਡ ਕੀਤੀ ਜਾ ਰਹੀ ਹੈ, ਸਮਾਨ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਪੈਸੇ ਮੰਗੇ ਗਏ ਇਹਨਾਂ ਤੋਂ।
ਭਾਜੀ, ਉਹਨਾਂ ਨੇ ਮੇਰੇ ਤੋਂ ਡਿਮਾਂਡ ਇਹ ਕੀਤੀ ਹੈ ਕਿ ਸਵਪਨ ਸ਼ਰਮਾ ਜੀ ਮੇਰੇ ਦੋਸਤ ਨੇ ਸੀਪੀ, ਉਹਨਾਂ ਨੇ ਤੁਹਾਡਾ ਮੈਨੂੰ ਨੰਬਰ ਦਿੱਤਾ।
ਜੀ। ਜੀ।
ਠੀਕ ਹੈ ਜੀ।
ਜੀ।
ਉਹਨਾਂ ਨੇ ਕਿਹਾ ਮੇਰਾ ਦੋਸਤ ਹੈ ਲੱਕੀ ਜੀ, ਉਹਨਾਂ ਨਾਲ ਗੱਲ ਕਰਕੇ ਉਹ ਤੁਹਾਡੇ ਕੋਲ ਸਮਾਨ ਲੈ ਲੈਣਗੇ, ਮੇਰੀ ਟ੍ਰਾਂਸਫਰ ਹੋਈ ਹੈ।
ਓਕੇ, ਸਮਾਨ।
ਸਰ, ਤੁਸੀਂ ਕੋਈ ਸਮਾਨ ਖਰੀਦਣਾ ਚਾਹੁੰਦੇ ਸੀ?
ਨਹੀਂ ਮੈਡਮ, ਮੈਂ ਦੇਖੋ ਪਹਿਲਾਂ ਤਾਂ ਬੰਦਾ ਪਜਲ ਹੋ ਜਾਂਦਾ ਨਾ ਵੀ ਜੇ ਸਮਾਨ ਦੇਖ ਕੇ ਕੋਈ, ਵੀ ਮੈਨੂੰ ਪਤਾ ਲੱਗ ਗਿਆ ਵੀ ਇਹ ਬੰਦਾ ਕੋਈ ਗਲਤ ਅਨਸਰ ਹੈ।
ਲੱਕੀ ਜੀ, ਇੱਕ ਸਵਾਲ ਹੈ,
ਸਰ, ਤੁਸੀਂ ਮਨਾ ਕਰ ਦਿੰਦੇ ਅਸੀਂ ਨਹੀਂ ਲੈਣਾ ਸਮਾਨ।
ਤੁਸੀਂ ਦੇਖ ਰਹੇ ਹੋ ਗਰਾਊਂਡ 27 ਦੇਖ ਰਹੇ ਹੋ, ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ
ਇਸ ਮੈਸੇਜ ਆਉਣ ਤੋਂ ਪਹਿਲਾਂ ਫੇਸਬੁੱਕ ਤੇ ਤੁਹਾਨੂੰ ਬੰਦਾ ਨਹੀਂ ਜਾਣਦਾ ਸੀ,
ਨਹੀਂ
ਕਿ ਇਹ ਜਿਹੜਾ ਲੱਕੀ
ਮਤਲਬ
ਜਾਣਦਾ ਸੀ ਸਰ।
ਸੰਧੂ ਜਿਹੜੇ ਨੇ,
ਤੁਹਾਨੂੰ ਸਿੱਧਾ ਮੈਸੇਜ ਆਇਆ ਜਿਹਦੇ ਵਿੱਚ
ਦੇਖੋ ਮੇਰੇ ਸਾਡੇ ਬਹੁਤ ਵਧੀਆ ਅਫਸਰ ਸੀਪੀ ਸਾਹਿਬ, ਮੈਂ ਕਿ ਸੀਪੀ ਸਾਹਿਬ ਦਾ ਮੈਨੂੰ ਸ਼ਾਇਦ ਮੈਸੇਜ ਹੈ ਕਿ ਹੈਲੋ, how are you?
ਇਹਨਾਂ ਦੇ ਕੋਲ ਕਾਲ ਆਉਂਦੀ ਹੈ ਕਿ ਜਿਹੜਾ ਹੈਗਾ ਵੀ ਕੁਝ ਸਮਾਨ ਮੈਂ ਵੇਚਣਾ ਚਾਹੁੰਦਾ ਸੀਪੀ ਸਾਹਿਬ ਦੇ ਰੈਫਰੈਂਸ ਦੇ ਉੱਤੇ। ਇਸ ਕਰਕੇ ਜਿਹੜਾ ਹੈਗਾ ਇਹ ਇਸ ਵੇਲੇ ਆਪਣੀ ਜਿਹੜੀ ਗੱਲਬਾਤ ਸਾਨੂੰ ਸੁਣਾ ਰਹੇ ਨੇ।
ਤੇ ਮੈਂ ਫਿਰ ਸਰ ਦੇਖੋ ਸਾਡੇ ਸ਼ਹਿਰ ਦੇ ਵਧੀਆ ਇਨਸਾਨ ਨੇ ਔਰ ਅੱਛੀ ਛਵੀ ਰੱਖਣ ਵਾਲੇ ਸੀਪੀ ਸਾਹਿਬ ਨੇ, ਤੇ ਸਾਨੂੰ ਵੀ ਹੁੰਦਾ ਵੀ ਅਸੀਂ ਜੁੜੀਏ, ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਫੇਕ ਹੈ ਕਿਉਂਕਿ
ਇੱਕ ਵਾਰੀ ਤੁਸੀਂ
ਨਹੀਂ,
ਤੁਸੀਂ ਲਾਈਵ ਫੋਨ ਕਰੋਗੇ ਸਾਡੇ ਸਾਹਮਣੇ ਇਸ ਵਿਅਕਤੀ ਨੂੰ?
ਹਾਂ, ਇਸ ਵਿਅਕਤੀ ਦਾ ਹੁਣ ਵੀ ਮੈਨੂੰ ਫੋਨ ਆ ਰਿਹਾ ਸੀ।
ਹਾਂ, ਕਰੋ ਸਰ, ਅਸੀਂ ਸਾਰੇ ਚੁੱਪ ਹੁੰਦੇ ਆ।
ਮੈਂ ਸਰ ਮੈਂ
ਤੁਸੀਂ ਮੇਰੀ ਗੱਲ
ਸ਼ਰਮਾ ਜੀ, ਇੱਕ ਮਿੰਟ ਚੁੱਪ ਕਰ ਜਾਓ।
ਇਸੇ ਕਰਕੇ
ਸੁਣੋ, ਗੱਲ ਸੁਣੋ ਜੀ, ਤੁਸੀਂ ਇਹ ਦੱਸੋ ਵੀ ਸਮਾਨ ਤੁਹਾਨੂੰ, ਗੱਲ ਕਲੀਅਰ ਕਰੋ ਪਹਿਲਾਂ, ਇਹ ਸਮਾਨ ਵੇਚ ਰਿਹਾ ਸੀਪੀ ਸਾਹਿਬ ਦੇ ਨਾਂ ਦਾ ਕਿ ਪੈਸੇ ਦੀ ਡਿਮਾਂਡ ਕਰ ਰਿਹਾ ਸੀ? ਦੁਬਾਰਾ ਫੇਰ ਮੈਂ ਤੁਹਾਨੂੰ ਰਿਪੀਟ ਕਰ,
ਭਾਜੀ ਡਿਮਾਂਡ ਤੇ ਪੈਸੇ ਦੋਵੇਂ ਕਰ ਰਿਹਾ।
ਸਮਾਨ ਦਿਖਾ ਕੇ ਪੈਸੇ ਡਿਮਾਂਡ ਕਰ ਰਿਹਾ ਹੈ। ਸਮਝ ਪੈਣਾ ਚਾਹੀਦਾ ਇੱਕ ਚੀਜ਼ ਤੋਂ ਆਪਾਂ ਬਾਰ-ਬਾਰ
ਪੈਸੇ ਡਿਮਾਂਡ ਕਰ ਰਿਹਾ ਸੀ, ਸਮਾਨ ਦੀ ਐਵਜ ਪੈਸੇ ਡਿਮਾਂਡ ਕਰ ਰਿਹਾ ਸੀ ਨਾ?
ਸਰ, ਤੁਸੀਂ ਮਨਾ ਕਰ ਦਿੰਦੇ ਅਸੀਂ ਨਹੀਂ ਲੈਣਾ। ਤੁਸੀਂ ਮਨਾ ਕਰ ਦਿੰਦੇ ਅਸੀਂ ਨਹੀਂ ਲੈਣਾ ਸਮਾਨ। ਉਹਨਾਂ ਨੇ ਕੀ ਕਿਹਾ ਅੱਗੋਂ? ਜੇ ਤੁਸੀਂ ਮਨਾ ਕੀਤਾ ਹੋਣਾ ਕਿ ਨਹੀਂ, ਆਪਾਂ ਸਮਾਨ ਨਹੀਂ ਲੈਣਾ, ਤੁਸੀਂ ਮਨਾ ਨਹੀਂ ਕੀਤਾ।
ਨਹੀਂ ਨਹੀਂ ਨਹੀਂ,
ਅਸੀਂ ਸੀਪੀ ਸਾਹਿਬ ਸਮਝ ਕੇ ਨਹੀਂ ਕੀਤਾ ਮਨਾ।
ਅਸੀਂ ਸੀਪੀ ਸਾਹਿਬ ਸਮਝ ਕੇ ਵੀ ਨਹੀਂ ਕੀਤਾ ਵੀ ਚਲੋ ਸੀਪੀ ਸਾਹਿਬ ਨੇ ਕਿਹਾ ਹੋਣਾ ਕਿ ਮਿੱਤਰ ਮਿੱਤਰ, ਪਰ ਮੈਨੂੰ ਪਤਾ ਲੱਗਿਆ ਵੀ ਇਹ ਗਲਤ ਆਨਸਰ ਲੱਗਦਾ।
ਨਹੀਂ, ਪਰ ਤੁਸੀਂ ਮੇਰੀ ਗੱਲ ਸੁਣੋ। ਲੱਕੀ ਜੀ ਸੁਣੋ, ਤੁਸੀਂ ਇੰਨੇ ਸੋਸ਼ਲ ਵਰਕਰ ਹੋ, ਸਮਾਜ ਦੇ ਵਿੱਚ, ਲੱਕੀ ਜੀ ਸੁਣੋ ਪਹਿਲਾਂ
ਲੱਕੀ ਜੀ, ਕੋਲ ਤਾਂ ਕਰੋ ਉਸ ਵਿਅਕਤੀ ਨੂੰ ਜਿਹੜਾ ਵਿਅਕਤੀ ਨੇ ਤੁਹਾਡੇ ਨਾਲ,
ਚੁੱਪ ਕਰ ਜਾਓ ਨਾ ਫਿਰ।
ਸਵਾਲ, ਤੁਸੀਂ ਸਮਾਜ ਦੇ ਵਿੱਚ ਵਿਚਰਦੇ ਹੋ ਤੇ ਤੁਹਾਨੂੰ ਪਤਾ ਵੀ ਸੀਪੀ ਸਾਹਿਬ ਇਦਾਂ ਬੰਦੇ ਕੋਲ ਮੈਸੇਜ ਭੇਜ ਕੇ ਤੁਹਾਨੂੰ ਸਮਾਨ ਵੇਚਣਗੇ?
ਲੱਕੀ ਜੀ, ਉਹ ਬੰਦੇ ਨੂੰ ਫੋਨ ਕਰੋ ਤੁਸੀਂ।
What is possible in that?
ਕਦੇ ਵੀ ਨਹੀਂ, ਕਦੇ ਵੀ ਨਹੀਂ,
ਮੈਂ ਉਹੀ ਕਿਹਾ ਨਾ ਵੀ
ਮਤਲਬ ਤੁਸੀਂ ਰਿਐਲਿਟੀ ਚੈੱਕ ਕਰਨ ਲਈ ਵੀਡੀਓ ਬਣਾਈ
ਕਦੇ ਵੀ ਨਹੀਂ ਇਹ ਹੋ ਸਕਦਾ, ਕਿਉਂਕਿ
ਤੁਸੀਂ ਦੇਖ ਰਹੇ ਹੋ
ਤੁਸੀਂ ਸਾਰੀ।
ਮੈਂ ਰਿਐਲਿਟੀ ਚੈੱਕ ਕਰਨ ਲਈ ਬਣਾਈ ਔਰ ਮੈਂ ਉਸ ਤੋਂ ਬਾਅਦ ਸੁਣੋ,
ਜੀ ਵੀ ਇਹ ਜਿਹੜਾ ਹੈਗਾ ਵੀ ਮਾਮਲਾ ਜਿਹੜਾ ਹੈਗਾ ਇੱਕ ਅਲੱਗ ਕਿਸਮ ਦਾ ਹੈਗਾ ਕਿ ਇੱਕ ਜੋ ਇਹ
ਕਿ ਤੁਹਾਨੂੰ ਲੱਗਾ ਕਿ ਸ਼ਾਇਦ ਕੋਈ ਕੁਲੀਗ ਹੋ ਸਕਦਾ ਉਹਨਾਂ ਦਾ, ਉਹਨਾਂ ਦੇ ਨਾਮ
ਮੈਂ ਕੱਲ ਸੁਣੋ,
ਕਹਿ ਰਹੇ ਨੇ ਸੀਪੀ ਸਾਹਿਬ ਦੇ ਨਾਂ ਦੇ
ਤੇ ਜਿਹੜੀ ਹੈ ਤੁਹਾਡਾ ਕਰ ਰਿਹਾ।
ਮੈਂ ਕੱਲ ਸਵਪਨ ਸ਼ਰਮਾ ਸੀਪੀ ਸਾਹਿਬ ਨੂੰ ਕਾਲ ਕੀਤੀ ਸੀ, ਪਰ ਉਹਨਾਂ ਨੇ ਕਾਲ ਅਟੈਂਡ ਨਹੀਂ ਕੀਤੀ।
ਉੱਤੇ ਜਿਹੜਾ ਸਮਾਨ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਕੋਈ ਸੀਆਰਪੀਐਫ ਦੀ ਫੋਟੋ ਲਗਾ ਕੇ ਕਿਸੇ ਅਫਸਰ ਦੀ।
ਮੈਂ ਫਿਰ ਉਹਨਾਂ ਨੂੰ ਮੈਸੇਜ ਪਾਇਆ ਸੀ ਕਿ ਸਰ ਆ ਮੈਂ ਤੁਹਾਨੂੰ ਦਿਖਾਣਾ ਜੀ,
ਵੀਡੀਓ ਕਾਲ ਵੀ ਆਂਦੀ ਹੈ ਤੇ ਜਿਹੜੀ ਹੈ WhatsApp ਕਾਲ ਵੀ ਆਂਦੀ ਹੈ, ਵੀਡੀਓ ਕਾਲ ਤੋਂ ਉਸ ਤੋਂ ਬਾਅਦ ਜਿਹੜੀ ਹੈਗੀ ਇਹਨਾਂ ਨੂੰ ਕਾਲ ਵੀ ਆਂਦਾ ਔਰ ਐਸਐਮਐਸ ਵੀ ਆਂਦਾ ਜੀ।
ਇੱਕ ਸਰ ਉਹ ਤੁਸੀਂ ਦਿਖਾਓ ਫੇਸਬੁੱਕ ਆਈਡੀ ਤੋਂ ਜਿੱਥੇ ਤੋਂ ਮੈਸੇਜ ਆਇਆ, ਤੁਸੀਂ ਇੱਕ ਵਾਰੀ ਫੇਸਬੁੱਕ ਆਈਡੀ ਵੀ ਜ਼ਰੂਰ ਦਿਖਾਓ।
ਮੈਂ ਕੱਲ, ਇੱਕ ਮਿੰਟ ਜੀ, ਮੈਂ ਕੱਲ ਸਰ 4:30 ਵਜੇ ਸਾਹਿਬ ਨੂੰ ਕਾਲ ਕੀਤੀ ਸੀ, ਸੀਪੀ ਸਾਹਿਬ ਨੂੰ, ਤੇ ਮੈਂ ਕਿਹਾ ਰਿਸਪੈਕਟਡ ਸਰ, ਆਪਕਾ ਕੋਈ ਦੋਸਤ ਮਿਸਟਰ मिस्टर कैप्टन संतोष मुझे आपका
ਲੱਕੀ, ਮੋਬਾਈਲ ਸਾਰੇ ਪਾਸੇ ਘੁਮਾਇਓ। ਥੋੜਾ ਘੁਮਾਓ ਇੱਧਰ।
रेफरेंस देके फर्नीचर लेने को बोल रहा है।
ਜੀ ਜੀ ਜੀ।
ਸਰ ਨੇ ਲਿਖਿਆ ਫੇਕ, ਕਿਉਂਕਿ ਇਹ ਅਸਲੀ ਨੰਬਰ ਹੈ ਸਰ ਦਾ, ਸੀਪੀ ਸਾਹਿਬ ਦਾ। ਮੈਂ ਕਿਹਾ ਓਕੇ ਜੀ। ਮੈਂ ਸਾਹਿਬ ਨੂੰ ਮਿਲਣ ਆਇਆ ਸੀ ਤੇ ਮੈਨੂੰ ਜਦੋਂ ਪਤਾ ਲੱਗਾ ਵੀ ਤੁਸੀਂ ਆਏ ਹੋ, ਵੀ ਮੈਨੂੰ ਕੁਐਸਚਨ ਕਰ ਰਹੇ ਹੋ, ਪਰ ਮੈਂ ਇਸ ਕਰਕੇ ਇਹ ਗੱਲ ਕਰਨਾ ਚਾਹੁੰਦਾ
ਮੈਂ ਕਿਹਾ
ਤੁਸੀਂ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ?
ਕਿ ਮੈਂ ਪਬਲਿਕ ਕਰਕੇ
ਇਹ ਕਿਉਂਕਿ ਜੇ ਇਹ ਬੰਦਾ ਤੁਹਾਨੂੰ ਕਰ ਸਕਦਾ, ਹੋਰ ਵੀ ਲੋਕਾਂ ਨੂੰ ਕਈਆਂ ਨੂੰ ਮੈਸੇਜ ਕੀਤੇ ਹੋਣਗੇ।
ਆਮ ਬੰਦੇ ਨਹੀਂ ਉੱਥੇ ਲੁੱਟ ਲੇਗਾ।
ਬਿਲਕੁਲ, ਤੁਸੀਂ ਤੇ ਇੱਕ ਜਿਹੜੇ ਪ੍ਰਧਾਨ ਵੀ ਹੋ, ਚਲੋ ਸ਼ਹਿਰ ਦੇ ਵਿੱਚ ਪਤਾ ਤੁਹਾਨੂੰ ਇਸ ਚੀਜ਼ ਬਾਰੇ ਨੌਲੇਜ ਸੀਗੀ ਕਿ ਤੁਸੀਂ ਇਹ ਚੀਜ਼ ਨੂੰ ਕੈਚ ਕਰ ਲਿਆ ਕਿ ਹਰ ਇੱਕ ਬੰਦਾ ਕੈਚ ਨਹੀਂ ਕਰ ਸਕਦਾ ਜਾਂ ਕੋਈ ਬੰਦਾ ਮੀਡੀਆ ਅੱਗੇ ਨਹੀਂ ਆਉਂਦਾ ਜਾਂ ਨਹੀਂ ਦੱਸ ਪਾਉਂਦਾ।
ਜਨਤਾ ਭੋਲੀ ਭਾਲੀ ਹੈ।
ਤੁਸੀਂ ਇੱਕ ਵਾਰੀ ਉਹ ਦਿਖਾਓ ਜਿਹੜੀ ਫੇਸਬੁੱਕ ਤੋਂ ਮੈਸੇਜ ਆਇਆ ਤੁਹਾਨੂੰ।
ਸਰ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਹੁਣ ਵੀ ਕਾਲ ਆਈ ਹੈ, ਤੇ ਦੁਬਾਰਾ ਇੱਕ ਵਾਰ ਕਾਲ ਕਰ ਲਓ।
ਸਾਰੀ ਗੱਲਾਂ ਛੱਡੋ, ਪਹਿਲਾਂ ਤੁਸੀਂ ਆਪਾਂ ਫੋਨ ਕਰੋ ਬੰਦੇ ਨੂੰ।
ਤੁਸੀਂ ਉਸ ਬੰਦੇ ਨੂੰ ਕਿੰਨੀ ਵਾਰੀ ਕਾਲ
ਲੱਕੀ ਜੀ।
ਸਰ, ਮੈਂ ਇੱਕ ਵਾਰ ਵੀ ਨਹੀਂ ਕੀਤਾ, ਉਹਦੀਆਂ ਮੈਨੂੰ ਕਾਲਾਂ ਆ ਰਹੀਆਂ।
ਕਾਲ ਕਰੋ ਹੁਣ ਤੁਸੀਂ।
ਫੋਨ ਕਰੋ ਬੰਦੇ ਨੂੰ।
ਕਿੰਨੀ ਵਾਰੀ ਤੁਹਾਨੂੰ ਕਾਲ
ਫੋਨ ਕਰੋ ਸਰ ਉਹਨੂੰ।
ਤੁਸੀਂ ਬੋਲਿਓ ਨਾ।
ਨਹੀਂ ਬੋਲਦੇ ਜੀ।
ਤੁਹਾਨੂੰ ਕਾਲ ਕਿੰਨੀ
ਚੁੱਪ ਕਰ ਜਾਓ, ਚੁੱਪ ਕਰ ਜਾਓ 2 ਮਿੰਟ।
ਸਰ, ਹੁਣ ਬੋਲਿਓ ਨਾ, ਮੈਂ ਕਾਲ ਕਰਨ ਲੱਗਾ ਉਸ ਬੰਦੇ, ਕਿਉਂਕਿ ਹੁਣ ਵੀ ਆ ਰਹੀ ਸੀ, ਕਿਉਂਕਿ ਮੈਂ ਸਾਹਿਬ ਨੂੰ ਤਾਂ ਫੋਨ ਲਾਇਆ, ਅੰਦਰੋਂ ਬਿਜ਼ੀ ਸਾਹਿਬ ਦਾ ਆ ਰਿਹਾ, ਮੈਂ ਕੰਪਲੇਂਟ ਦੇਣ ਆਇਆ ਇੱਥੇ।
ਤੋਂ ਮੌਕੇ ਤੇ
ਮੋਬਾਈਲ ਇੱਧਰ ਘੁਮਾਓ ਸਾਰੇ ਪਾਸੇ।
ਬੋਲਿਓ ਨਾ।
ਬਸ ਬਸ ਬਸ।
ਉਹਨੂੰ ਸ਼ੱਕ ਪੈ
ਫੁੱਲ ਕਰ ਦਿਓ ਆਵਾਜ਼।
ਘੁਮਾਓ ਮੋਬਾਈਲ ਨੂੰ ਇੱਧਰ।
ਬੋਲੋ ਨਾ ਸ਼ਰਮਾ ਜੀ, ਉਹ ਕਹਿ ਰਹੇ ਆ, ਬੋਲੋ ਨਾ।
ਘੁਮਾਓ ਜੀ ਮੋਬਾਈਲ ਨੂੰ।
ਯਾਰ ਚੁੱਪ ਕਰ ਜਾ ਸ਼ਰਮਾ ਜੀ।
ਉਹਨਾਂ ਮਸ਼ੀਨ ਬੰਦ ਕਰਾਈ।
ਅੱਗੇ ਆ ਜਾਓ ਮਾੜਾ ਜਿਹਾ।
ਵਿਅਸਤ ਕੱਟ ਰਿਹਾ।
ਚਲੋ ਆ ਜਾਏਗਾ।
ਲੱਕੀ ਜੀ, ਉਹਨੇ ਤੁਹਾਡਾ ਲਾਈਵ ਦੇਖ ਲਿਆ ਚੱਲਦਾ, ਤੁਹਾਡਾ ਲਾਈਵ ਦੇਖ ਲਿਆ ਚੱਲਦਾ।
ਚਲੋ ਲਾਈਵ ਦੇਖ ਲਿਆ ਤਾਂ ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਇਹ ਆਮ ਜਨਤਾ ਨੂੰ ਕਹਿਣਾ ਚਾਹੁੰਦਾ ਕਿ ਅਗਰ ਕੋਈ ਸਰ ਦੇ ਵੱਲੋਂ ਸਰ ਦੀ ਫੋਟੋ ਲਾ ਕੇ ਜਾਂ ਕਿਸੇ ਦੀ ਵੀ ਫੋਟੋ ਲਾ ਕੇ, ਜਿੱਦਾਂ ਹੁਣ ਸੀਪੀ ਸਾਹਿਬ ਦੀ ਫੋਟੋ ਲੱਗੀ ਹੈ, ਕੋਈ ਬੰਦਾ ਤੁਹਾਡੇ ਕੋਲੋਂ ਮੰਗ ਕਰਦਾ, ਅਫਸਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ, ਤਾਂ ਤੁਸੀਂ ਬਿਲਕੁਲ ਕਿਸੇ ਦੀ ਗੱਲ 'ਚ ਨਹੀਂ ਆਣਾ, ਕਿਸੇ ਨੂੰ ਪੈਸੇ ਨਹੀਂ ਪਾਣੇ, ਚਾਹੇ ਉਹ
ਇੱਧਰ ਦਿਖਾਈਓ। ਹਾਂਜੀ।
ਮੈਸੇਜ ਉਡਾਈਓ, ਮੈਸੇਜ ਉਡਾ ਦਿਓ।
ਚਾਹੇ ਉਹ ਗੂਗਲ ਪੇ ਦਾ ਕਹੇ ਕਿ ਗੂਗਲ ਪੇ ਕਰ ਦਿਓ।
ਇਸ ਫੇਸਬੁੱਕ ਅਕਾਊਂਟ ਤੋਂ ਆਇਆ ਸੀ ਤੁਹਾਨੂੰ ਮੈਸੇਜ?
ਹਾਂਜੀ ਸਰ, ਆ
ਇਹ ਬਲੌਕ ਤੁਸੀਂ ਹੁਣ ਕੀਤਾ ਸੰਧੂ ਜੀ?
ਇਹ ਬਲੋਕ ਸੀਪੀ ਸਾਹਿਬ ਦੇ ਰੀਡਰ ਕੋਲੋਂ ਕਰਵਾਇਆ।
ਅੱਛਾ, ਅੰਦਰ ਰੀਡਰ।
ਉਹਨਾਂ ਨੇ ਕਿਹਾ ਜੀ ਹੋਰ ਵੀ ਕਈ ਆ ਰਹੀਆਂ।
ਅੱਛਾ ਜੀ, ਹੋਰ ਵੀ ਮਤਲਬ
ਹੋਰ ਵੀ ਲੋਕਾਂ ਨੂੰ ਕਹਿ ਰਹੇ।
ਹਾਂਜੀ, ਮੈਂ ਤਾਂ ਹੀ ਅੰਦਰੋਂ ਆਇਆ ਸੀ।
ਇਹ ਬੰਦਾ ਦੱਸਦਾ ਕਿੱਥੇ ਦਾ ਵੀ ਕਿੱਥੋਂ ਦਾ ਰਹਿਣ ਵਾਲਾ?
ਸਰ, ਉਹ ਦੱਸਦਾ ਨਹੀਂ, ਹਜੇ ਤੋਂ ਪੈਸੇ ਮੰਗ ਰਿਹਾ। ਜੇ ਉਹਨੇ
ਸੰਧੂ ਜੀ, ਇੱਕ ਚੀਜ਼ ਹੈ, ਜੇ ਹੋਰ ਵੀ ਤੁਹਾਡੇ ਤੋਂ ਪਹਿਲਾਂ ਹੀ ਆਲਰੇਡੀ ਪੁਲਿਸ ਕੋਲ ਕੰਪਲੇਂਟ ਆ ਗਈਆਂ, ਪੁਲਿਸ ਨੇ ਹਾਲੇ ਤੱਕ ਬੰਦਾ ਫੜਿਆ ਕਿਉਂ ਨਹੀਂ ਜੀ? ਕਿਉਂਕਿ ਮਾੜੀ ਮੋਟੀ
ਸਰ, ਇਹ ਤਾਂ ਪੁਲਿਸ ਨੂੰ ਪੁੱਛੋ, ਮੈਂ ਤਾਂ ਇਹ ਗੱਲ
ਸਰ, ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਆ ਰਹੀ ਹੈ, ਤੇ ਕੀ ਇਹ ਸੇਮ ਹੀ ਆਈਡੀ ਤੋਂ ਆ ਰਹੀ ਹੈ ਕਿ
ਸੇਮ? ਉਹਨਾਂ ਨੇ ਕਿਹਾ ਕਿ ਇਸ ਨੰਬਰ ਤੋਂ ਕਾਲ ਆ ਰਹੀ, ਸੁਣ ਲਓ ਧਿਆਨ ਨਾਲ। ਸੀਪੀ ਸਾਹਿਬ ਦੇ ਰੀਡਰ ਕੋਲ ਮੈਂ ਬੈਠਾ ਸੀ ਹੁਣ, ਮੈਂ ਕਿਹਾ ਸਰ ਵੀ ਮੈਂ ਸਾਹਿਬ ਨੂੰ ਮਿਲਣ ਆਇਆ, ਮੈਨੂੰ ਇਦਾਂ ਦਾ ਵੀ ਸਾਹਿਬ ਦੇ ਨਾਮ ਤੋਂ ਇਦਾਂ ਦਾ ਘਰ।
ਕੰਪਲੇਂਟ ਮਤਲਬ ਉਹਨਾਂ ਨੇ ਕਿਉਂ ਨਹੀਂ ਬੰਦਾ ਇਹ ਫੜਿਆ? ਫੜਿਆ ਕਿਉਂ ਨਹੀਂ ਬੰਦਾ ਇਹ?
ਤੁਹਾਨੂੰ ਇਹ ਬੰਦਾ ਤੁਹਾਡੇ ਸੰਪਰਕ 5 ਦਿਨ ਤੋਂ
ਇਹ ਜਦਨ ਰਾਮ ਜੀ ਦਾ ਆਗਮਨ ਹੋਇਆ, ਉਸ ਦਿਨ ਤੋਂ ਮੈਨੂੰ ਫੋਨ ਕਰ ਰਿਹਾ, ਸਵੇਰੇ ਮਾਰਨਿੰਗ ਹੀ ਨੇ ਕੀਤਾ।
2 ਦਿਨ ਹੋ ਗਏ ਆ।
2 ਦਿਨ ਹੋ ਗਿਆ ਜੀ। ਅੱਜ ਮੈਂ ਸਾਹਿਬ ਨਾਲ ਮੇਰੀ ਕੰਟੈਕਟ ਇੱਕ ਵਾਰੀ ਕੀਤਾ, ਦੋ ਹੋਰ ਹੀ ਗੱਲ ਹੋਈ ਨਹੀਂ। ਜਦੋਂ ਸਾਹਿਬ ਨੇ ਮੈਸੇਜ ਪਾਇਆ, ਸੀਪੀ ਸਾਹਿਬ ਨੇ, ਵੀ ਫੇਕ, ਤਾਂ ਮੈਂ ਹੁਣ ਮਿਲਣ ਆਇਆ, ਮੈਂ ਕੰਪਲੇਂਟ ਦੇਣ ਆਇਆ। ਆਹ ਕੰਪਲੇਂਟ ਮੇਰੇ ਕੋਲ ਆ।
ਦਿਖਾਓ ਜੀ।
ਸਰ, ਕੰਪਲੇਂਟ ਹਲੇ ਦਿੱਤੀ ਨਹੀਂ ਤੁਸੀਂ?
ਮੈਂ ਦੇਣ ਚੱਲਾ ਸੀ ਜੀ।
ਘੁਮਾ ਕੇ ਦਿਖਾਓ।
ਠੀਕ ਹੈ ਸਰ।
ਮਤਲਬ ਤੁਸੀਂ ਰਿਐਲਿਟੀ ਚੈੱਕ ਕਰਨ ਲਈ ਵੀਡੀਓ ਬਣਾਈ, ਸਭ ਕੁਝ ਇਹਨਾਂ ਨਾਲ
ਦਿਖਾਓ ਜੀ ਇੱਧਰ, complaint ਸਾਰੇ
ਸਰ, ਮੈਂ ਲੋਕਾਂ ਨੂੰ ਅਵੇਅਰ ਕਰਦੇ ਬਣਾਈ ਔਰ ਜਿਹੜੇ
ਗੱਲਬਾਤ ਕੀਤੀ।
ਲੱਕੀ ਜੀ, complaint ਇੱਧਰ ਹੀ ਪਾ ਦਿਓ।
ਸਾਡੇ ਮਾਨਯੋਗ ਸੀਪੀ ਸਾਹਿਬ ਦੇ ਨਾਮ ਨੂੰ ਬਦਨਾਮ ਕਰਨਾ ਚਾਹੁੰਦੇ ਲੋਕ, ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਜਾਣਾ ਚਾਹੀਦਾ, ਕਿਉਂਕਿ ਸੀਪੀ ਸਾਹਿਬ ਇਤਨਾ ਕੰਮ ਨਹੀਂ ਕਰ ਸਕਦੇ।
27 ਦੇ
ਇਹ ਸਾਰਾ ਕੰਮ ਜੋ ਗਲਤ ਅਨਸਰ ਕਰ ਰਿਹਾ, ਇਹ ਬੰਦੇ ਜੇਲ੍ਹਾਂ ਦੇ ਮਗਰ ਹੋਣੇ ਚਾਹੀਦੇ ਆ।
ਤੇ ਜਿਹੜੇ ਪੈਸੇ ਆ ਮੰਗੇ ਜਾ ਰਹੇ ਨੇ।
ਤੁਹਾਨੂੰ ਲਾਈਵ ਜਿਹੜੀਆਂ।